ਡਿਸਪੈਂਸਰੀ ਲੰਬੇ ਸਮੇਂ ਤੋਂ ਇੱਥੇ ਅਵੇਲੇਬਲ ਹੈਗੀ ਆ ਔਰ ਇਹਦੇ ਵਿੱਚ ਸਾਰੇ ਹੀ ਪ੍ਰਬੰਧ ਅਵੇਲੇਬਲ ਨੇ, ਜਿਵੇਂ ਕਿ ਆਕਸੀਜਨ ਵੀ ਹੈਗੀ ਹੈ, ਹੀਟਰ ਹੈਗੇ ਨੇ ਔਰ ਐਮਰਜੈਂਸੀ ਡਰੱਗਸ। ਆਕਸੀਜਨ ਘੱਟ ਹੋ ਜਾਂਦਾ ਜਾਂ ਕੋਈ ਕਿਸੇ ਦਾ ਬੀਪੀ ਹਾਈ ਹੋ ਜਾਂਦਾ, ਕਿਸੇ ਦਾ ਲੋ ਹੋ ਜਾਂਦਾ, ਉਸ ਨੂੰ ਪੂਰਾ ਮੈਨੇਜਮੈਂਟ ਕਰਕੇ ਫਿਰ ਹੀ ਅਸੀਂ ਉਸ ਨੂੰ ਨੀਚੇ ਜਾਣ ਦੀ ਐਡਵਾਈਸ ਕਰਦੇ ਹਾਂ। ਮੈਡੀਸਨ ਤਾਂ ਸਾਨੂੰ ਯਾਤਰਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੰਗਵਾਉਣੀਆਂ ਪੈਂਦੀਆਂ ਨੇ। ਉਹ ਜਦ ਮਤਲਬ ਬਰਫ਼ ਹੁੰਦੀ ਹੈ, ਉਦੋਂ ਖੱਚਰ ਜਾਂ ਕੋਈ ਹੋਰ ਟਰਾਂਸਪੋਰਟ ਦਾ ਨਹੀਂ ਸਾਧਨ ਹੁੰਦਾ, ਉਸ ਲਈ ਕਾਂਡੀ ਦੇ ਕੋਲੋਂ ਸਾਨੂੰ ਮੈਡੀਸਨ ਪਹਿਲਾਂ ਰਿਕੁਆਇਰਮੈਂਟ ਟਰਸਟ ਨੂੰ ਦੇਣੀ ਪੈਂਦੀ ਆ। ਯਾਤਰਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਦਸ ਦਿਨ ਅਸੀਂ ਸਾਰੀ ਆਪਣੀ ਰਿਕੁਆਇਰਮੈਂਟ ਮੈਡੀਸਨ ਦੀ ਇੱਥੇ ਪੂਰੀ ਕਰ ਲੈਂਦੇ ਹਾਂ। ਜ਼ਿਆਦਾਤਰ ਸੰਗਤ ਜਿਵੇਂ ਅੱਜ ਕੱਲ੍ਹ ਦਾ ਜਿਵੇਂ ਦੌਰ ਚੱਲਦੇ ਆ ਹੁਣ, ਉਹਦੇ ਵਿੱਚ ਫਿਜ਼ੀਕਲ ਐਕਟੀਵਿਟੀਜ਼ ਘੱਟ ਨੇ, ਉਹਦਾ ਕਰਕੇ ਸਾਂਸ ਤਾਂ ਫੁੱਲੇਗਾ ਮੋਸਟਲੀ ਸਭ ਦਾ ਹੀ। ਵੀ ਦਸ ਸਾਲ ਤੋਂ ਘੱਟ ਏਜ ਦਾ ਬੱਚਾ, ਹਾਈ ਐਲਟੀਟਿਊਡ ਪਲੱਸ ਠੰਡਾ ਮੌਸਮ ਹੈ, ਮਾਈਨਸ ਟੈਂਪਰੇਚਰ ਜਾਂਦਾ ਹੈ, ਠੀਕ ਹੈ, ਸਰਦਾ ਹੈਗੀ ਹੈ, ਬਟ ਸਰਦਾ ਦੇ ਨਾਲ ਨਾਲ ਆਪਾਂ ਸਿਹਤ ਦਾ ਵੀ ਖਿਆਲ ਰੱਖਣਾ, ਠੀਕ ਹੈ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੋਲਾਂ ਦੇ ਵਿੱਚ ਮੈਂ ਫਸਟ ਈਅਰ ਆਇਆ ਸੀਗਾ, ਬਟ ਸਤਾਰਾਂ ਤੋਂ ਲਗਾਤਾਰ ਹੀ ਮੈਂ ਇੱਥੇ ਇਸ ਜਗ੍ਹਾ ਹੇਮਕੁੰਟ ਸਾਹਿਬ ਤਪਸਥਾਨ ਤੇ ਮਹਾਰਾਜ ਸੇਵਾ ਲੈ ਰਹੇ ਨੇ ਮੇਰੇ ਕੋਲ।
ਦੋ ਹਜ਼ਾਰ ਸਤਾਰਾਂ ਤੋਂ।
ਸਤਾਰਾਂ ਤੋਂ, ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਮੈਂ ਸਟਿਲ ਹੁਣ ਤੱਕ ਇੱਥੇ ਮਹਾਰਾਜ ਸੇਵਾ ਲੈ ਰਹੇ ਨੇ ਮੇਰੇ ਕੋਲੋਂ। ਜਿਵੇਂ ਆਰਮੀ ਆਂਦੀ ਹੈ ਔਰ ਆਰਮੀ ਦੇ ਨਾਲ ਆਪਣਾ ਗੁਰਦੁਆਰੇ ਦਾ ਸਟਾਫ ਆਂਦਾ, ਤੇ ਤਦ ਸਾਨੂੰ ਇੱਕ ਡਾਕਟਰ ਜਿਹੜਾ ਨਾਲ ਆਉਣਾ ਪੈਂਦਾ, ਤੇ ਉਸ ਲਈ ਕਰਕੇ ਸਾਨੂੰ ਜਿਵੇਂ ਬਰਫ਼ ਹਟਾਉਣ ਵਾਸਤੇ ਆਰਮੀ ਆਉਂਦੀ ਹੈ ਤੇ ਨਾਲ ਆਪਣੇ ਸੰਗਤ ਆਂ- ਅਹ ਜਿਹੜਾ ਸੇਵਾਦਾਰ ਆਉਂਦੇ ਨੇ, ਉਹਨਾਂ ਦੇ ਨਾਲ ਮੈਨੂੰ ਆਉਣਾ ਪੈਂਦਾ ਹੈ, ਠੀਕ ਨਾਲ ਹੀ।
ਪਰਮਾਤਮਾ ਦੀ ਕਿਰਪਾ ਹੈਗੀ, ਕਿਹੜਾ ਇੰਨਾ ਪ੍ਰਬੰਧ ਕਰੀ, ਭੱਜ ਕੇ ਬੰਦੇ ਨੂੰ ਸਾਂਭਦੇ ਨੇ ਉਹਦੀ ਨਾਲ ਦੀ ਨਾਲ। ਉਹ ਗੁੜੀਆ ਬਹੁਤ ਜ਼ਿਆਦਾ ਹੋਤੀ ਗਈ ਸਾਮੀ, ਉਹ ਇਸ ਟਾਈਮ ਪੂਰੀ ਨਾਰਮਲ ਹੈ। ਮੈਂ ਮੈਂ ਦੋ ਵਾਰੀ ਆ ਗਿਆ ਨਾਲੇ, ਪਹਿਲਾਂ ਮੈਂ ਗੋਲੀਆਂ ਲੈਤੀਆਂ, ਮੇਰਾ ਠੀਕ ਨਹੀਂ ਹੋਇਆ। ਡਾਕਟਰ ਸਾਹਿਬ ਨੇ ਆਖਿਆ ਜੀ ਬਹੁਤ ਤੰਗ ਆ, ਕਹਿੰਦੇ ਪਾਓ ਦੀ ਨਾਲ ਇੰਜੈਕਸ਼ਨ ਲਾਇਆ ਮੇਰਾ, ਹੁਣ ਮੈਂ ਬਿਲਕੁਲ ਠੀਕ ਹਾਂ। ਆਹ ਤਾਂ ਹੈ ਜੀ, ਦੇਖੋ ਜਿਹੜੇ ਬੱਚੇ ਨਿਆਣੇ ਨੇ ਨਾ, ਬਾਰਾਂ ਤੇਰਾਂ ਸਾਲ ਦੇ ਬੱਚੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਪਰਹੇਜ਼ ਕਰੋ ਉਹ ਕਰਨ ਤੋਂ। ਮੈਂ ਨਹੀਂ ਕਹਿੰਦਾ ਵੀ ਚਲੋ ਹਰੇਕ ਕਹਿੰਦਾ ਵੀ ਦਰਸ਼ਨ ਕਰਾਂ, ਵੀ ਚਲੋ ਥੋੜ੍ਹਾ ਜਿਹਾ ਪਰਹੇਜ਼ ਕਰੋ, ਕਿਉਂਕਿ ਬੱਚਿਆਂ ਨਾਲ ਬੰਦਾ ਤਾਂ ਜਿਹੜੇ ਨੇ ਮਾਂ ਪਿਓ ਨੂੰ ਨਾ ਦੁੱਗਣੀ ਮੁਸ਼ਕਲ ਆਉਂਦੀ ਹੈਗੀ।
ਸੱਚਖੰਡ ਸ਼੍ਰੀ ਹੇਮਕੁੰਟ ਦੇ ਵਿੱਚ ਮੌਜੂਦ ਹੈਗੇ ਆ, ਲਗਾਤਾਰ ਤੁਹਾਨੂੰ ਕਵਰੇਜ ਦਿਖਾ ਰਹੇ ਹਾਂ।
ਔਰ ਇੱਥੇ ਤੁਹਾਨੂੰ ਦੱਸ ਦਈਏ ਕਿ ਡਿਸਪੈਂਸਰੀ ਵੀ ਹੈਗੀ ਹੈ, ਇੰਨੀ ਹਾਈਟ ਦੇ ਉੱਪਰ ਡਿਸਪੈਂਸਰੀ ਵੀ ਬਣਾਈ ਗਈ ਹੈ। ਸੰਗਤਾਂ ਨੂੰ ਲੈ ਕੇ ਖਾਸ ਧਿਆਨ ਰੱਖਿਆ ਗਿਆ ਹੈ। ਜੇਕਰ ਕਿਸੇ ਨੂੰ ਵੀ ਕੋਈ ਵੀ ਦਿੱਕਤ ਆਉਂਦੀ ਹੈ, ਸਾਹ ਦੀ ਪ੍ਰੋਬਲਮ ਆਉਂਦੀ ਹੈ ਜਾਂ ਕੁਝ ਵੀ ਹੁੰਦਾ ਹੈ, ਤਾਂ ਇੱਥੇ ਡਿਸਪੈਂਸਰੀ ਹੈਗੀ ਹੈ ਇੰਨੀ ਉਚਾਈ ਦੇ ਉੱਪਰ ਵੀ। ਗੱਲਬਾਤ ਕਰਾਂਗੇ, ਅੰਦਰੋਂ ਤੁਹਾਨੂੰ ਦਿਖਾ ਦਿੰਨੇ ਆ ਡਿਸਪੈਂਸਰੀ ਨੂੰ ਲੈ ਕੇ ਕਿਸ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ, ਕਿਸ ਤਰੀਕੇ ਦੇ ਨਹੀਂ। ਸੋ ਵੱਖ-ਵੱਖ ਤਸਵੀਰਾਂ ਦਿਖਾ ਰਹੇ ਹਾਂ, ਡਿਸਪੈਂਸਰੀ ਦੀ ਤਸਵੀਰ ਵੀ ਅਸੀਂ ਦਿਖਾ ਦਿੰਨੇ ਆ, ਕਿਉਂਕਿ ਜਿੰਨਾ ਵੀ ਲੋਕਾਂ ਨੇ ਯਾਤਰਾ ਕਰਨੀ ਹੈ ਸੋ ਉਹ ਆ ਜ਼ਰੂਰ ਦੇਖ ਲੈਣ ਕਿ ਘਬਰਾਉਣ ਵਾਲੀ ਕੋਈ ਵੀ ਲੋੜ ਨਹੀਂ ਹੈ। ਜੇ ਮਾੜੀ ਮੋਟੀ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਇੱਥੇ ਡਿਸਪੈਂਸਰੀ ਜਿਹੜੀ ਆ ਉਹ ਬਣਾਈ ਗਈ ਹੈ। ਸੋ ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਇੱਥੇ ਕਈ ਆਰਾਮ ਵੀ ਕਰ ਰਹੇ ਨੇ ਕਿਉਂਕਿ ਠੰਡ ਬਹੁਤ ਜ਼ਿਆਦੀ ਹੈ, ਮੌਸਮ ਬਾਹਰ ਬਹੁਤ ਖਰਾਬ ਹੈ, ਲਗਾਤਾਰ ਮੀਂਹ ਜਿਹੜਾ ਪੈ ਰਿਹਾ ਹੈ ਔਰ ਬਰਫ਼ ਹੀ ਬਰਫ਼ ਹੈ। ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਪੱਚੀ ਨੂੰ ਕਵਾੜ ਖੁੱਲੇ ਨੇ, ਯਾਤਰਾ ਸ਼ੁਰੂ ਹੋ ਚੁੱਕੀ ਹੈਗੀ ਹੈ ਔਰ ਇਹ ਤਸਵੀਰਾਂ ਨੇ, ਆਕਸੀਜਨ ਲੱਗੀ ਹੋਈ ਹੈ, ਬਕਾਇਦਾ ਆਕਸੀਜਨ ਹੈ, ਇੱਧਰ ਰੂਮ ਹੀਟਰ ਵੀ ਹੈਗਾ। ਸੋ ਇਹ ਉਹ ਲੋਕ ਨੇ ਜਿਹੜੇ ਯਾਤਰਾ ਕਰਕੇ ਆਉਂਦੇ ਨੇ, ਕੁਛ ਹੋ ਜਾਂਦਾ ਹੈ, ਸਾਹ ਫੁੱਲਦਾ ਹੈ ਜਾਂ ਕਿਸੇ ਦੀ ਧੜਕਣ ਵੱਧ ਜਾਂਦੀ ਹੈ, ਸੋ ਉਹਨਾਂ ਨੂੰ ਇੱਥੇ ਬਕਾਇਦਾ ਤੁਸੀਂ ਦੇਖ ਸਕਦੇ ਹੋ ਕੰਬਲ ਦਿੱਤੇ ਹੋਏ ਨੇ, ਆਕਸੀਜਨ ਲੱਗੀ ਹੋਈ ਹੈ, ਜੋ ਵੀ ਟਰੀਟਮੈਂਟ ਜਿਹੜਾ ਫਸਟ ਏਡ ਜਿਹਨੂੰ ਅਸੀਂ ਕਹਿ ਦਿੰਦੇ ਹਾਂ। ਸੋ ਦਵਾਈਆਂ ਦਾ ਵੀ ਪੂਰਾ ਪ੍ਰਬੰਧ ਹੈਗਾ ਇੰਨੀ ਹਾਈਟ ਦੇ ਉੱਪਰ। ਤਾਂ ਜਿਹੜੇ ਵੀ ਲੋਕ ਆ ਰਹੇ ਨੇ, ਘਬਰਾਉਣ ਦੀ ਲੋੜ ਨਹੀਂ ਹੈਗੀ। ਜੇਕਰ ਤੁਹਾਨੂੰ ਕੋਈ ਵੀ ਮਾੜੀ ਮੋਟੀ ਰਸਤੇ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਇੱਥੇ ਤੁਹਾਨੂੰ ਸਾਰਾ ਇਲਾਜ ਜਿਹੜਾ ਦਿੱਤਾ ਜਾਏਗਾ। ਸੋ ਡਾਕਟਰ ਸਾਹਿਬ ਵੀ ਮੌਜੂਦ ਨੇ, ਇਹਨਾਂ ਦੇ ਕੋਲੋਂ ਆਉਂਦੇ ਨੇ ਜਿਨ੍ਹਾਂ ਨੂੰ ਕੋਈ ਸਾਹ ਚੜ੍ਹ ਜਾਂਦਾ ਜਾਂ ਕੋਈ ਹਾਰਟ ਬੀਟ ਤੇਜ਼ ਹੋ ਜਾਂਦੀ ਹੈ ਜਾਂ ਕੁਝ ਵੀ ਹੁੰਦਾ ਤਾਂ ਡਾਕਟਰ ਸਾਹਿਬ ਦੇ ਕੋਲ ਆਣ ਕੇ ਇੱਥੋਂ ਮੈਡੀਸਿਨ ਵੀ ਲੈ ਕੇ ਜਾਂਦੇ ਨੇ। ਇਹ ਵੀ ਯਾਤਰੀ ਜਿਹੜੇ ਪਏ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਵਾੜ ਖੁੱਲ ਚੁੱਕੇ ਨੇ, ਮਹਾਰਾਜ ਦਾ ਸਰੂਪ ਜਿਹੜਾ ਉਹ ਪ੍ਰਕਾਸ਼ਿਤ ਹੋ ਚੁੱਕਿਆ ਹੈ, ਸੰਗਤਾਂ ਬਹੁਤ ਭਾਰੀ ਗਿਣਤੀ ਦੇ ਵਿੱਚ ਆ ਰਹੀਆਂ ਨੇ। ਤੇ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਡਿਸਪੈਂਸਰੀ ਹੈ, ਕੀ ਕੀ ਪ੍ਰਬੰਧ ਕੀਤੇ ਗਏ ਨੇ?
ਮੋਸਟਲੀ ਟਰਸਟ ਵੱਲੋਂ ਇਹ ਡਿਸਪੈਂਸਰੀ ਲੰਬੇ ਸਮੇਂ ਤੋਂ ਇੱਥੇ ਅਵੇਲੇਬਲ ਹੈਗੀ ਆ ਔਰ ਇਹਦੇ ਵਿੱਚ ਸਾਰੇ ਹੀ ਪ੍ਰਬੰਧ ਅਵੇਲੇਬਲ ਨੇ, ਜਿਵੇਂ ਕਿ ਆਕਸੀਜਨ ਵੀ ਹੈਗੀ ਹੈ, ਹੀਟਰ ਹੈਗੇ ਨੇ ਔਰ ਐਮਰਜੈਂਸੀ ਡਰੱਗਸ, ਜਿਵੇਂ ਕਿ ਕੋਈ ਕਾਰਡੀਅਕ ਦਾ ਪੇਸ਼ੈਂਟ ਆ, ਕੋਈ ਅਸਥਮੈਟਿਕ ਪੇਸ਼ੈਂਟ ਹੈ, ਕੋਈ ਸਾਂਸ ਦਾ ਮਰੀਜ਼ ਆਉਂਦਾ ਹੈ, ਉਹਦੇ ਲਈ ਸਾਰੇ ਹੀ ਪ੍ਰਬੰਧ ਇੱਥੇ ਮੌਜੂਦ ਨੇ।
ਹੂੰ ਹੂੰ ਅੱਛਾ, ਹੂੰ
ਕਿਸੇ ਮਰੀਜ਼ ਦਾ ਜਿਵੇਂ ਆਕਸੀਜਨ ਘੱਟ ਹੋ ਜਾਂਦਾ ਜਾਂ ਕੋਈ ਕਿਸੇ ਦਾ ਬੀ ਪੀ ਹਾਈ ਹੋ ਜਾਂਦਾ, ਕਿਸੇ ਦਾ ਲੋ ਹੋ ਜਾਂਦਾ, ਉਸ ਨੂੰ ਪੂਰਾ ਮੈਨੇਜਮੈਂਟ ਕਰਕੇ ਫਿਰ ਹੀ ਅਸੀਂ ਉਸ ਨੂੰ ਨੀਚੇ ਜਾਣ ਲਈ ਐਡਵਾਈਸ ਕਰਦੇ ਹਾਂ।
ਠੀਕ ਹੈ।
ਹਾਂਜੀ,
ਇੱਥੇ ਮਤਲਬ ਦਵਾਈਆਂ ਦੀ ਅਸੀਂ ਦੇਖ ਰਹੇ ਹਾਂ ਤਾਂ ਤਕਰੀਬਨ ਸਾਰੀਆਂ ਹੀ ਦਵਾਈਆਂ ਮੈਨੂੰ ਲੱਗਦਾ ਕਿ ਹੈਗੀਆਂ ਨੇ ਇੱਥੇ, ਜਿਵੇਂ ਤੁਸੀਂ ਕਿਹਾ ਬੀਪੀ ਤੋਂ ਲੈ ਕੇ ਬੁਖਾਰ ਤੋਂ ਲੈ ਕੇ।
ਜੇ ਕੋਈ ਦਿਲ ਦੀ ਵੀ ਪ੍ਰੋਬਲਮ ਹੈਗੀ ਤਾਂ ਸਾਰੀਆਂ ਦਵਾਈਆਂ ਹੈਗੀਆਂ ਨੇ। ਤਾਂ ਇਹ ਇੱਥੇ ਕਿਵੇਂ ਪੂਰਾ ਹੁੰਦਾ ਹੈ? ਯਾਤਰਾ ਤੋਂ ਪਹਿਲਾਂ ਇਹ ਚੀਜ਼ਾਂ ਸਾਰੀਆਂ ਸਟੋਰ ਕਰ ਲਈਆਂ ਜਾਂਦੀਆਂ ਨੇ?
ਮੈਡੀਸਨ ਤਾਂ ਸਾਨੂੰ ਯਾਤਰਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੰਗਵਾਉਣੀਆਂ ਪੈਂਦੀਆਂ ਨੇ। ਉਹ ਜਦ ਮਤਲਬ ਬਰਫ਼ ਹੁੰਦੀ ਹੈ, ਉਦੋਂ ਖੱਚਰ ਜਾਂ ਕੋਈ ਹੋਰ ਟਰਾਂਸਪੋਰਟ ਦਾ ਨਹੀਂ ਸਾਧਨ ਹੁੰਦਾ, ਉਸ ਲਈ ਕਾਂਡੀ ਦੇ ਕੋਲੋਂ ਸਾਨੂੰ ਮੈਡੀਸਨ ਪਹਿਲਾਂ ਰਿਕੁਆਇਰਮੈਂਟ ਟਰਸਟ ਨੂੰ ਦੇਣੀ ਪੈਂਦੀ ਆ। ਯਾਤਰਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਦਸ ਦਿਨ ਅਸੀਂ ਸਾਰੀ ਆਪਣੀ ਰਿਕੁਆਇਰਮੈਂਟ ਮੈਡੀਸਨ ਦੀ ਇੱਥੇ ਪੂਰੀ ਕਰ ਲੈਂਦੇ ਹਾਂ, ਵੀ ਜਿਹੜੀ ਯਾਤਰਾ ਦੇ ਦੌਰਾਨ ਸਾਨੂੰ ਐਮਰਜੈਂਸੀ ਮੈਡੀਸਨ ਜਾਂ ਡੇਲੀ ਰੂਟੀਨ ਦੇ ਵਿੱਚ ਜਿਹੜੀ ਮੈਡੀਸਨ ਸਾਨੂੰ ਚਾਹੀਦੀ ਹੁੰਦੀ, ਉਹ ਅਸੀਂ ਪਹਿਲਾਂ ਹੀ ਸਾਰਾ ਕੁਝ ਇੱਥੇ ਅਵੇਲੇਬਲ ਕਰ ਲੈਂਦੇ ਹਾਂ। ਆਕਸੀਜਨ ਵੀ, ਸਾਰਾ ਕੁਝ A to Z ਸਾਡੇ ਕੋਲ ਅਵੇਲੇਬਲ ਹੁੰਦਾ ਇੱਥੇ ਪਹਿਲਾਂ ਤੋਂ ਹੀ।
ਹੂੰ ਹੂੰ ਮੈਂ ਮੈਂ ਦੇਖ ਰਿਹਾ ਕਈ ਪ- ਪਏ ਹੋਏ ਨੇ ਸੰਗਤਾਂ ਵੀ ਹਨਾ ਲੰਮੇ। ਅ, ਕੀ ਪ੍ਰੋਬਲਮ ਜ਼ਿਆਦਾਤਰ ਸੰਗਤਾਂ ਨੂੰ ਆ ਰਹੀ? ਕਿਉਂਕਿ ਮੌਸਮ ਅਜੇ ਬਹੁਤ ਖਰਾਬ ਹੈ, ਬਰਫ਼ ਰਾਹ 'ਚ ਪਈ ਹੈ, ਬਾਰਿਸ਼ ਵੀ ਹੋ ਰਹੀ ਹੈ, ਤਾਂ ਜ਼ਿਆਦਾਤਰ ਮੇਜਰ ਸੰਗਤਾਂ ਨੂੰ ਪ੍ਰੋਬਲਮ ਕਾਹਦੀ ਆ ਰਹੀ? ਸਾਹ ਦੀ ਆ ਰਹੀ ਹੈ ਜਾਂ ਧੜਕਣ ਦੀ ਆ ਰਹੀ ਹੈ? ਪ੍ਰੋਬਲਮ ਕੀ ਹੈ ਮੇਜਰ?
ਜ਼ਿਆਦਾਤਰ ਸੰਗਤ ਜਿਵੇਂ ਅੱਜ ਕੱਲ੍ਹ ਦਾ ਜਿਵੇਂ ਦੌਰ ਚੱਲਦੇ ਆ, ਉਹਦੇ ਵਿੱਚ ਫਿਜ਼ੀਕਲ ਐਕਟੀਵਿਟੀਜ਼ ਘੱਟ ਨੇ, ਉਹਦਾ ਕਰਕੇ ਸਾਂਸ ਤਾਂ ਫੁੱਲੇਗਾ ਮੋਸਟਲੀ ਸਭ ਦਾ ਹੀ।
ਹਾਂ। ਹੂੰ ਠੀਕ ਹੈ। ਹੂੰ
ਔਰ ਠੰਡਾ ਮੌਸਮ ਹੋਣ ਕਰਕੇ ਜਿਵੇਂ ਸੰਗਤ ਇਸ਼ਨਾਨ ਕਰ ਲੈਂਦੀ ਹੈ, ਸ਼ਿਵਰਿੰਗ ਹੁੰਦੀ ਹੈ, ਉਹਦਾ ਕਰਕੇ ਫਿਰ ਸੰਗਤ ਨੂੰ ਥੋੜ੍ਹਾ ਆਰਾਮ ਕਰਨਾ ਪੈਂਦਾ ਕੰਬਲ ਲੈ ਕੇ।
ਹੂੰ ਹੂੰ
ਉਹਨਾਂ ਨਾਲ ਜਦ ਤੱਕ ਬਾਡੀ ਹੀਟ ਨਹੀਂ ਹੁੰਦੀ ਤਦ ਤੱਕ ਅਸੀਂ ਕਹਿੰਦੇ ਵੀ ਚਲੋ ਥੋੜ੍ਹਾ ਆਰਾਮ ਕਰ ਲਓ ਕੰਬਲ ਦੇ ਵਿੱਚ।
ਹੂੰ ਹੂੰ
ਔਰ ਜਿਵੇਂ ਜਿਸ ਦੀ ਧੜਕਣ ਵੱਧਦੀ, ਉਸ ਨੂੰ ਬੈਠ ਕੇ, ਜਿਸ ਦਾ ਬੀ ਪੀ ਹਾਈ ਹੈ ਉਹਨੂੰ ਟੈਬਲੇਟ ਦੇ ਕੇ ਬੀ ਪੀ ਨੋਰਮਲ ਕਰਕੇ, ਜੇ ਧੜਕਣ ਹਾਈ ਹੈ, ਕੋਈ ਧੜਕਣ ਦਾ ਮਰੀਜ਼ ਹੈ, ਉਸ ਨੂੰ ਵੀ ਧੜਕਣ ਦੀ ਮੈਡੀਸਨ ਦੇ ਕੇ ਪ੍ਰੋਪਰ ਟਰੀਟਮੈਂਟ ਕਰਕੇ ਫਿਰ ਹੀ ਅਸੀਂ ਐਡਵਾਈਸ ਕਰਦੇ ਹਾਂ ਵੀ ਤੁਸੀਂ ਨੀਚੇ ਨੂੰ ਟਰੈਕ ਕਰੋ, ਨੀਚੇ ਨੂੰ ਜਾਓ।
ਹੂੰ ਹਾਂ, ਅੱਛਾ, ਸੰਗਤਾਂ ਇੰਨੀ ਚੜ੍ਹਾਈ ਦੇ ਨਾਲ ਆ ਰਹੀਆਂ ਨੇ, ਮੈਂ ਦੇਖ ਰਿਹਾ ਕਿ ਕਈਆਂ ਦੇ ਕੋਲ ਬੱਚੇ ਵੀ ਆ ਛੋਟੇ। ਤੁਹਾਡੇ ਕੋਲ ਕੋਈ ਆਇਆ ਕਿ ਅ, ਬੱਚਿਆਂ ਦਾ ਕਿਸੇ ਕਿਸੇ ਨੂੰ ਬੁਖਾਰ ਹੋ ਗਿਆ ਹੋਵੇ? ਕਿਉਂਕਿ ਮੌਸਮ ਖਰਾਬ ਹੈ, ਤਾਂ ਅ, ਜਿਹੜੇ ਛੋਟੇ ਛੋਟੇ ਦੋ ਦੋ ਤਿੰਨ ਤਿੰਨ ਸਾਲ ਦੇ ਵੀ ਬੱਚੇ ਨੇ, ਉਹਨਾਂ ਨੂੰ ਕੀ ਐਡਵਾਈਸ ਕਰਦੇ ਹੋ ਕਿ ਉਹ ਯਾਤਰਾ ਅਜੇ ਕਰਨ, ਕਿਉਂਕਿ ਅਜੇ ਮੌਸਮ ਵੀ ਸਟਾਰਟਿੰਗ ਦੌਰ ਚੱਲ ਰਿਹਾ ਹੈ, ਜਾਂ ਉਹਨਾਂ ਨੂੰ ਮਿਡ ਟਾਈਮ ਦੇ ਵਿੱਚ ਯਾਤਰਾ ਕਰਨੀ ਚਾਹੀਦੀ ਹੈ? ਜੇ ਉਹਨਾਂ ਦੀ ਸ਼ਰਧਾ ਹੈਗੀ ਹੈ ਤਾਂ ਉਹਨਾਂ ਨੂੰ ਕੀ ਕੀ ਪ੍ਰੀਕਾਸ਼ਨਸ ਲੈਣੀਆਂ ਪੈਂਦੀਆਂ ਨੇ, ਖਾਸ ਤੌਰ ਤੇ ਜਿਨ੍ਹਾਂ ਦੇ ਛੋਟੇ ਬੱਚੇ ਨੇ, ਜਾਂ ਕਿਵੇਂ?
ਇਹ ਤਾਂ ਸਪੈਸ਼ਲੀ ਟਰਸਟ ਵੱਲੋਂ ਵੀ ਔਰ ਸਾਡੇ ਡਾਕਟਰ ਟੀਮ ਵੱਲੋਂ ਵੀ ਸਪੈਸ਼ਲੀ ਸਾਰੇ ਬੱਚੇ ਜਿੰਨੇ ਛੋਟੇ ਨੇ, ਸਪੈਸ਼ਲੀ ਦਸ ਸਾਲ ਤੋਂ ਘੱਟ ਏਜ ਦੇ ਬੱਚੇ ਅਜੇ ਅਵੋਇਡ ਕੀਤੇ ਨੇ ਟਰਸਟ ਵੱਲੋਂ ਵੀ। ਇਹ ਲਿਖ ਕੇ ਲਗਾਇਆ, ਐਡਵਰਟਾਈਜ਼ ਕੀਤੀ ਹੋਈ ਹੈ ਰਿਸ਼ੀਕੇਸ਼, ਗੋਬਿੰਦ ਘਾਟ, ਗੋਬਿੰਦ ਧਾਮ, ਸਭ ਜਗ੍ਹਾ ਵੀ ਦਸ ਸਾਲ ਤੋਂ ਘੱਟ ਏਜ ਦਾ ਬੱਚਾ ਹਾਈ ਐਲਟੀਟਿਊਡ ਪਲੱਸ ਠੰਡਾ ਮੌਸਮ ਹੈ, ਮਾਈਨਸ ਟੈਂਪਰੇਚਰ ਜਾਂਦਾ ਹੈ, ਠੀਕ ਹੈ, ਸਰਦਾ ਹੈਗੀ ਹੈ, ਬਟ ਸਰਦਾ ਦੇ ਨਾਲ ਨਾਲ ਆਪਾਂ ਸਿਹਤ ਦਾ ਵੀ ਖਿਆਲ ਰੱਖਣਾ, ਠੀਕ ਹੈ।
ਠੀਕ ਹੈ। ਹੂੰ ਹੂੰ ਹੂੰ
ਸਿਹਤ ਕਈ ਵਾਰ ਬੱਚਿਆਂ ਦੀ ਵਿਗੜ ਜਾਂਦੀ ਹੈ, ਕੁਛ ਹੁੰਦੇ ਆ ਵੀ ਜਿਹੜੇ ਨਹੀਂ ਮੰਨਦੇ, ਉਹਨਾਂ ਨੂੰ ਫਿਰ ਕਹਿੰਦੇ ਆ ਵੀ ਜਲਦੀ ਦਰਸ਼ਨ ਕਰਾ ਕੇ ਜਲਦੀ ਨੀਚੇ ਲੈ ਕੇ ਜਾਓ। ਜਿਹੜੇ ਛੋਟੇ ਬੱਚੇ ਆ ਵੀ ਇਸ਼ਨਾਨ ਵੀ ਨਾ ਕਰਾਓ, ਜਲ ਲੈ ਜਾਓ, ਘਰੇ ਜਾ ਕੇ ਇਸ਼ਨਾਨ ਕਰ ਲਓ।
ਹੂੰ
ਛੋਟੇ ਬੱਚੇ ਅਵੋਇਡ ਕਰਨ, ਇਹ ਟਰਸਟ ਵੱਲੋਂ ਵੀ ਔਰ ਸਾਡੇ ਵੱਲੋਂ ਵੀ ਰਿਕੁਐਸਟ ਹੈ ਸੰਗਤ ਸਾਰੀ ਨੂੰ।
ਠੀਕ ਹੈ।
ਅੱਛਾ, ਛੋਟੇ ਬੱਚਿਆਂ ਲਈ ਕੀ ਕੀ ਸੁਵਿਧਾ ਹੈ, ਕੀ ਕੀ ਜੇ ਕਿਤੇ ਐਮਰਜੈਂਸੀ 'ਚ ਖੁਦਾ ਨਾ ਖਾਸਤਾ ਲੋੜ ਵੀ ਪੈਂਦੀ ਹੈ ਤਾਂ ਕੀ ਕੀ ਚੀਜ਼ਾਂ ਨੇ ਇੱਥੇ?
ਜਿਵੇਂ ਅਡਲਟ ਲਈ ਵੀ ਹੈਗਾ ਸਾਰਾ ਐਮਰਜੈਂਸੀ ਡਰੱਗਸ, ਉਹਦੇ ਛੋਟੇ ਬੱਚਿਆਂ ਲਈ ਵੀ ਸਾਰਾ ਐਮਰਜੈਂਸੀ ਡਰੱਗਸ ਅਸੀਂ ਰੱਖੇ, ਆਕਸੀਜਨ ਬੱਚੇ ਛੋਟੇ ਵਾਸਤੇ ਪੋਰਟੇਬਲ ਸਿਲੰਡਰ ਵੀ ਰੱਖੇ ਆ, ਅਗਰ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਮਹਾਰਾਜ ਨਾ ਜ਼ਰੂਰਤ ਪਾਵੇ, ਅਗਰ ਪੈਂਦੀ ਹੈ ਤਾਂ ਛੋਟੇ ਬੱਚੇ ਨੂੰ ਆਕਸੀਜਨ ਸਿਲੰਡਰ ਛੋਟਾ ਪੋਰਟੇਬਲ ਹੁੰਦਾ ਸੀ, ਉਹ ਦੇ ਦਿੰਦੇ ਆ, ਨਾਲ ਕੈਰੀ ਕਰ ਲੈਂਦਾ ਹੈ ਸੰਗਤ ਵੀ, ਉਹਨੂੰ ਰਸਤੇ 'ਚ ਦਿੰਦਾ ਰਹਿੰਦਾ ਥੋੜ੍ਹੀ ਥੋੜ੍ਹੀ ਆਕਸੀਜਨ ਜਿਵੇਂ ਜਿਵੇਂ ਨੀਡ ਹੁੰਦੀ ਬੱਚੇ ਦੀ।
ਅੱਛਾ, ਠੀਕ ਹੈ।
ਠੀਕ ਹੈ, ਹਾਂਜੀ।
ਤੇ ਤੁਸੀਂ ਡਾਕਟਰ ਸਾਹਿਬ ਕਿੰਨੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹੋ, ਗੁਰੂ ਘਰ ਦੀ ਗੋਦ ਦੇ ਵਿੱਚ ਬੈਠੇ ਹੋ, ਜਿਹਦਾ ਹਰੇਕ ਦਾ ਸੁਪਨਾ ਹੁੰਦਾ ਕਿ ਯਾਰ ਅਸੀਂ ਉੱਥੇ ਇੱਕ ਵਾਰੀ ਜਾਈਏ, ਯਾਤਰਾ ਇੱਕ ਵਾਰੀ ਜ਼ਰੂਰ ਕਰੀਏ। ਕਹਿੰਦੇ ਕਿ ਕਰਮਾਂ ਵਾਲਾ ਹੈ ਜਿਹਨੂੰ ਗੁਰੂ ਸੱਦ ਲੈਂਦਾ, ਜਿਹੜਾ ਦਰਸ਼ਨ ਕਰ ਲੈਂਦਾ। ਤੁਸੀਂ ਤਾਂ ਗੋਦ ਦੇ ਵਿੱਚ ਬਹਿ ਕੇ ਇਲਾਜ ਵੀ ਕਰ ਰਹੇ ਹੋ, ਤੁਹਾਨੂੰ ਤਾਂ ਇਹ ਬਹੁਤ ਵੱਡੀ ਮਹਾਰਾਜ ਦੀ ਕਿਰਪਾ ਹੈ ਤੁਹਾਡੇ ਤੇ। ਕਿੰਨੇ ਸਮੇਂ ਤੋਂ ਇਹ ਡਿਊਟੀ ਨਿਭਾ ਰਹੇ ਹੋ?
ਇਹ ਤਾਂ ਵੇਖੋ ਜੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੋਲਾਂ ਦੇ ਵਿੱਚ ਮੈਂ ਫਸਟ ਈਅਰ ਆਇਆ ਸੀਗਾ, ਬਟ ਸਤਾਰਾਂ ਤੋਂ ਲਗਾਤਾਰ ਹੀ ਮੈਂ ਇੱਥੇ ਇਸ ਜਗ੍ਹਾ ਹੇਮਕੁੰਟ ਸਾਹਿਬ ਤਪਸਥਾਨ ਤੇ ਮਹਾਰਾਜ ਸੇਵਾ ਲੈ ਰਹੇ ਨੇ ਮੇਰੇ ਕੋਲ।
ਦੋ ਹਜ਼ਾਰ ਸਤਾਰਾਂ ਤੋਂ,
ਸਤਾਰਾਂ ਤੋਂ, ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਮੈਂ ਸਟਿਲ ਹੁਣ ਤੱਕ ਇੱਥੇ ਮਹਾਰਾਜ ਸੇਵਾ ਲੈ ਰਹੇ ਨੇ ਮੇਰੇ ਕੋਲੋਂ, ਤੇ ਮਹਾਰਾਜ ਗਾਂਹ ਵੀ ਹੁਕਮ ਹੈ ਕਿ ਮਹਾਰਾਜ ਆਪਣਾ ਸੇਵਾ ਲੈਂਦੇ ਰਹਿਣ ਮਹਾਰਾਜ।
ਠੀਕ ਹੈ, ਯਾਨੀ ਕਿ ਅੱਠ ਸਾਲ ਹੋ ਚੁੱਕੇ।
ਅੱਠ ਅੱਠ ਦਸ ਸਾਲ ਹੋ ਗਏ ਨੇ, ਆਹ ਦਸਵਾਂ ਸਾਲ ਹੈ ਮੈਨੂੰ ਲਗਾਤਾਰ ਇਸ ਟਰਸਟ ਦੇ ਵਿੱਚ, ਔਰ ਨੌਵਾਂ ਸਾਲ ਇੱਥੇ ਸੇਵਾ ਕਰਦੇ ਨੂੰ।
ਠੀਕ ਹੈ, ਠੀਕ ਹੈ।
ਹਾਂਜੀ।
ਤਾਂ ਤੁਸੀਂ ਕਿੰਨਾ ਕੁ ਟਾਈਮ ਪਹਿਲਾਂ ਆ ਜਾਂਦੇ ਹੋ ਯਾਤਰਾ ਤੋਂ, ਕਿਉਂਕਿ ਤੁਸੀਂ ਤਾਂ ਤਿਆਰੀਆਂ ਵੀ ਕਰਨੀਆਂ ਹੁੰਦੀਆਂ, ਪੂਰਾ ਪ੍ਰਬੰਧ ਦੇਖਣਾ ਹੁੰਦਾ ਹੈ, ਕਿੰਨਾ ਟਾਈਮ ਆ ਜਾਂਦੇ ਹੋ ਪਹਿਲਾਂ?
ਸਾਨੂੰ ਜਿਵੇਂ ਆਰਮੀ ਆਂਦੀ ਹੈ ਔਰ ਆਰਮੀ ਦੇ ਨਾਲ ਆਪਣਾ ਗੁਰਦੁਆਰੇ ਦਾ ਸਟਾਫ ਆਂਦਾ, ਤੇ ਤਦ ਸਾਨੂੰ ਇੱਕ ਡਾਕਟਰ ਜਿਹੜਾ ਨਾਲ ਆਉਣਾ ਪੈਂਦਾ, ਤੇ ਉਸ ਲਈ ਕਰਕੇ ਸਾਨੂੰ ਜਿਵੇਂ ਬਰਫ਼ ਹਟਾਉਣ ਵਾਸਤੇ ਆਰਮੀ ਆਉਂਦੀ ਹੈ ਤੇ ਨਾਲ ਆਪਣੇ ਸੰਗਤ ਆਂ- ਅਹ ਜਿਹੜਾ ਸੇਵਾਦਾਰ ਆਉਂਦੇ ਨੇ, ਉਹਨਾਂ ਦੇ ਨਾਲ ਮੈਨੂੰ ਆਉਣਾ ਪੈਂਦਾ ਹੈ, ਠੀਕ ਨਾਲ ਹੀ।
ਠੀਕ ਹੈ, ਠੀਕ ਹੈ। ਤਾਂ ਬਿਲਕੁਲ ਗੱਲਬਾਤ ਕੀਤੀ ਅਸੀਂ ਡਾਕਟਰ ਸਾਹਿਬ ਹੁਣਾਂ ਦੇ ਨਾਲ। ਸੋ ਉਹਨਾਂ ਦਾ ਕਹਿਣਾ ਹੈ ਕਿ ਅਵੋਇਡ ਕੀਤਾ ਜਾਵੇ, ਖਾਸ ਤੌਰ ਤੇ ਜਿਹੜੇ ਦਸ ਸਾਲ ਦੇ ਬੱਚੇ ਨੇ, ਅਜੇ ਮੌਸਮ ਜਿਹੜਾ ਬਹੁਤ ਖਰਾਬ ਹੈਗਾ, ਤਾਂ ਅਵੋਇਡ ਕੀਤਾ ਜਾਵੇ। ਸੋ ਸਾਰੇ ਕਰ ਰਹੇ ਨੇ। ਬਾਈ ਕੀ ਦਰਸ਼ਨ ਦਿਦਾਰੇ ਕਰ ਲਏ ਨੇ?
ਹਾਂਜੀ, ਦਰਸ਼ਨ ਦਿਦਾਰੇ ਕਰ ਲਏ ਨੇ। ਥੋੜ੍ਹਾ ਜਿਹਾ ਮੇਰਾ ਬੀ ਪੀ ਲੋ ਹੋ ਗਿਆ ਸੀ ਤੇ ਆਪਣੀ ਆਕਸੀਜਨ ਘੱਟ ਗਈ ਸੀਗੀ।
ਅੱਛਾ,
ਇੱਥੇ ਜਦੋਂ ਅਸੀਂ ਆਏ ਨਾ ਡਿਸਪੈਂਸਰੀ 'ਚ, ਪਹਿਲਾਂ ਤਾਂ ਇਹਨਾਂ ਡਾਕਟਰ ਸਾਹਿਬ ਨਾਲ ਜੋ ਇੱਕ ਰੱਬ ਦਾ ਰੂਪ ਨੇ, ਅੱਧਾ ਤਾਂ ਇਹਨਾਂ ਨਾਲ ਬੋਲਣ ਦਾ ਜਿਹੜਾ ਹੋਇਆ ਬੰਦਾ ਐਂ ਠੀਕ ਹੋ ਜਾਂਦਾ।
ਠੀਕ ਹੈ। ਹੂੰ
ਪੁੱਤ- ਛੋਟੇ ਬੱਚੇ ਨੂੰ ਪੁੱਤਰ ਕਹਿਣਾ, ਵੱਡਿਆਂ ਨੂੰ ਬਜ਼ੁਰਗ ਪਿਤਾ ਜੀ ਕਹਿਣਾ ਕਹਿਣਾ ਬਹੁਤ ਵਧੀਆ ਯਾਰ, ਇੰਆਂ ਰੱਬ ਵਰਗੇ ਬੰਦੇ ਨੇ।
ਹੂੰ ਅੱਛਾ, ਇੱਥੇ ਦੀ ਸੁਵਿਧਾ, ਕਿਉਂਕਿ ਇੰਨੀ ਉਚਾਈ ਹੈ, ਇੰਨੀ ਉਚਾਈ ਤੇ ਹਰੇਕ ਦਵਾਈ ਹੈ, ਆਕਸੀਜਨ ਹੈ, ਕੰਬਲ ਹੈ, ਸਾਰੀ ਹੀਟਰ ਦੀ ਸੁਵਿਧਾ ਹੈ, ਤਾਂ ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਜੇ ਤੁਸੀਂ ਦੇਖੋ ਜਿਵੇਂ ਇੰਨੀ ਉਚਾਈ ਤੇ ਬੈਠੇ ਨੇ, ਆਪਣੇ ਨੀਚੇ ਤੁਸੀਂ ਦੇਖਿਆ ਇੰਨਾ ਪ੍ਰਬੰਧ ਨਹੀਂ ਹੁੰਦਾ, ਇੱਥੇ ਇਹ ਤੋਂ ਜ਼ਿਆਦਾ ਪ੍ਰਬੰਧ ਹੈ।
ਹੂੰ
ਮੈਂ ਤਾਂ ਇਹ ਕਹਿੰਦਾ ਵੀ ਇਹ ਪਰਮਾਤਮਾ ਦੀ ਕਿਰਪਾ ਹੈਗੀ, ਕਿਹੜਾ ਇੰਨਾ ਪ੍ਰਬੰਧ ਕਰੇ, ਭੱਜ ਕੇ ਬੰਦੇ ਨੂੰ ਸਾਂਭਦੇ ਨੇ ਉਹਦੀ ਨਾਲ ਦੀ ਨਾਲ। ਉਹ ਗੁੜੀਆ ਬਹੁਤ ਜ਼ਿਆਦਾ ਹੋ ਸੀਗੀ ਸਾਮੀ, ਉਹ ਇਸ ਟਾਈਮ ਪੂਰੀ ਨਾਰਮਲ ਹੈ।
ਠੀਕ। ਹੂੰ
ਮੈਂ ਮੈਂ ਦੋ ਵਾਰੀ ਆ ਗਿਆ ਨਾਲੇ, ਪਹਿਲਾਂ ਮੈਂ ਗੋਲੀਆਂ ਲੈਤੀਆਂ, ਮੇਰਾ ਠੀਕ ਨਹੀਂ ਹੋਇਆ। ਡਾਕਟਰ ਸਾਹਿਬ ਨੇ ਆਖਿਆ ਜੀ ਬਹੁਤ ਤੰਗ ਆ, ਕਹਿੰਦੇ ਪਾਓ ਦੀ ਨਾਲ ਇੰਜੈਕਸ਼ਨ ਲਾਇਆ ਮੇਰਾ, ਹੁਣ ਮੈਂ ਬਿਲਕੁਲ ਠੀਕ ਹਾਂ।
ਹੂੰ ਅੱਛਾ, ਤੁਸੀਂ ਇੰਨੀ ਚੜ੍ਹਾਈ ਚੜ੍ਹ ਕੇ ਆਏ ਹੋ, ਫਿਰ ਵੀ ਤੁਹਾਡਾ ਸਾਹ ਫੁੱਲ ਗਿਆ, ਤਾਂ ਮੈਂ ਦੇਖ ਰਿਹਾ ਬੱਚੇ ਵੀ ਬਹੁਤ ਹੈ ਛੋਟੇ ਛੋਟੇ, ਤਾਂ ਇੱਕ ਸਲਾਹ ਕੀ ਦੇਣੀ ਚਾਹੋਗੇ ਜਦੋਂ ਸਫ਼ਰ ਕਰਨਾ ਜਾਂ ਚੜ੍ਹਾਈ ਚੜ੍ਹਨੀ ਹੈ, ਕੀ ਸਲਾਹ ਹੈਗੀ ਕੋਈ ਦਿਓਗੇ?
ਸਲਾਹ ਤਾਂ ਹੈ ਜੀ, ਦੇਖੋ ਜਿਹੜੇ ਬੱਚੇ ਨਿਆਣੇ ਨੇ ਨਾ, ਬਾਰਾਂ ਤੇਰਾਂ ਸਾਲ ਦੇ ਬੱਚੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਪਰਹੇਜ਼ ਕਰੋ ਉਹ ਕਰਨ ਤੋਂ।
ਠੀਕ ਹੈ।
ਮੈਂ ਨਹੀਂ ਕਹਿੰਦਾ ਵੀ ਚਲੋ ਹਰੇਕ ਕਹਿੰਦਾ ਵੀ ਦਰਸ਼ਨ ਕਰਾਂ, ਵੀ ਚਲੋ ਥੋੜ੍ਹਾ ਜਿਹਾ ਪਰਹੇਜ਼ ਕਰੋ, ਕਿਉਂ ਬੱਚਿਆਂ ਨਾਲ ਨਹੀਂ ਤਾਂ ਜਿਹੜੇ ਨੇ ਮਾਂ ਪਿਓ ਨੂੰ ਉਹਨਾਂ ਨੂੰ ਦੁੱਗਣੀ ਮੁਸ਼ਕਲ ਆਉਂਦੀ ਹੈਗੀ।
ਹੂੰ
ਤੁਸੀਂ ਆਪ ਖੁਦ ਆਪ ਆਪਣਾ ਚੱਲਣਾ ਹੀ ਬਹੁਤ ਔਖਾ ਹੈਗਾ। ਕਹਿੰਦਾ ਵੀ ਛੋਟੇ ਬੱਚਿਆਂ ਨੂੰ ਉਰੇ ਲਿਆਉਣ ਥੋੜ੍ਹਾ ਜਿਹਾ ਪਰਹੇਜ਼ ਕਰੋ, ਇਹ ਕਹਿਣਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਬਿਲਕੁਲ ਸ਼ਰਧਾ ਹਰੇਕ ਕਿਸੇ ਦੀ, ਅਸੀਂ ਕਿਸੇ ਨੂੰ ਨਹੀਂ ਆਨੇ। ਸ਼ਰਧਾ ਹੁੰਦੀ ਹੈ ਕਿ ਅਸੀਂ ਕਲਗੀਧਰ ਪਾਤਸ਼ਾਹ ਦੇ ਸਥਾਨ ਦੇ ਦਰਸ਼ਨ ਕਰੀਏ, ਸਾਡੇ ਬੱਚੇ ਵੀ ਕਰਨ। ਸੋ ਦੇਖ ਸਕਦੇ ਹੋ, ਇੱਕ ਵਾਰੀ ਮੈਂ ਕਹੂੰਗਾ ਕੈਮਰਾਮੈਨ ਦਿਖਾ ਦਿਓ ਕਿ ਜਿਹੜੇ ਜਿਨ੍ਹਾਂ ਨੂੰ ਲੋੜ ਹੈਗੀ ਹੈ ਉਹ ਸਾਰੇ ਵੀਰ ਇੱਥੇ ਡਾਕਟਰ ਸਾਹਿਬ ਕੋਲ ਆ ਰਹੇ ਨੇ, ਚਾਹੇ ਛੋਟਾ ਬੱਚਾ ਹੈ ਚਾਹੇ ਕੋਈ ਵੱਡਾ ਹੈਗਾ, ਕਿਸੇ ਦੀ ਸਾਹ ਫੁੱਲ ਰਹੀ ਹੈ ਜਾਂ ਕਿਸੇ ਨੂੰ ਬੁਖਾਰ ਚੜ੍ਹ ਗਿਆ ਜਾਂ ਸਰੀਰ ਕੰਬ ਰਿਹਾ, ਤਾਂ ਇੱਥੇ ਸਾਰੀ ਸੁਵਿਧਾ ਹੈਗੀ ਹੈ। ਡਾਕਟਰ ਸਾਹਿਬ ਉਹਨਾਂ ਦੇ ਕੋਲ ਆਕਸੀਜਨ ਲੈਵਲ ਤੱਕ ਦਾ ਪ੍ਰਬੰਧ ਵੀ ਜਿਹੜਾ ਆ ਉਹ ਕੀਤਾ ਹੋਇਆ। ਤਾਂ ਜੇ ਤੁਸੀਂ ਆਉਂਦੇ ਵੀ ਹੋ ਤਾਂ ਮਹਾਰਾਜ ਤੇ ਭਰੋਸਾ ਰੱਖੋ, ਉਹਦਾ ਆਸ਼ੀਰਵਾਦ ਤੁਹਾਡੇ ਤੇ ਹੈ। ਤੁਸੀਂ ਇੱਥੇ ਆਓਗੇ, ਜੇ ਕੋਈ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਤਾਂ ਇੱਥੇ ਡਾਕਟਰ ਸਾਹਿਬ ਬਕਾਇਦਾ ਮੌਜੂਦ ਹੈਗੇ ਨੇ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ।